ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਭਵਾਨੀਗੜ੍ਹ ਦੇ ਵਿੱਚ ਇੱਕ ਸ਼ਾਨਦਾਰ ਤੇ ਖੂਬਸੂਰਤ ਤੀਆਂ ਦਾ ਤਿਉਹਾਰ ਰਿਤੂ ਸੁਖੀਜਾ ਤੇ ਸਵੀਟੀ ਧਵਨ ਦੀ ਅਗਵਾਈ ਵਿੱਚ ਬੜੀ ਜੋਸ਼ ਅਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਕਿ ਜੱਜਾਂ ਦਾ ਪੈਨਲ ਰਾਹੀਂ ਮਿਸ ਤੀਜ ਛਾਇਆ ਧਵਨ ਤੇ ਮਿਸ ਤੀਜ ਚੁਣੀ ਗਈ, ਜਿਸ ਦੌਰਾਨ ਸੱਠ ਦੇ ਕਰੀਬ ਖੂ- ਔਰਤਾਂ ਤੇ ਕੁੜੀਆਂ ਨੇ ਇਸ ਪ੍ਰੋਗਰਾਮ ਵਿੱਚ ਵੱਖ-ਵੱਖ ਬੋਲੀਆਂ ਪਾ ਕੇ, ਗਿੱਧਾ ਪਾ ਕੇ ਤੇ ਹੋਰ ਕਈ ਤਰ੍ਹਾਂ ਦੇ ਰੰਗਾਰੰਗ ਪਰਫਾਰਮੈਂਸ ਕਰਕੇ ਬਹੁਤ ਦਿਲਚਸਪ ਅਤੇ ਸ਼ਾਨਦਾਰ ਬਣਾਇਆ ਗਿਆ। ਇਸ ਪ੍ਰੋਗਰਾਮ ਨੂੰ ਸ਼ਾਨਦਾਰ ਬਣਾਉਣ ਵਾਸਤੇ ਐਂਕਰ ਅਫਰੀਨਾ ਖਾਨ ਆਪਣੇ ਖੂਬਸੂਰਤ ਅੰਦਾਜ਼ ਪ੍ਰੋਗਰਾਮ ਕਰਕੇ ਤੀਆਂ ਦਾ ਇਸ ਤਿਉਹਾਰ ਨੂੰ ਹੋਰ ਵੀ ਚਾਰ ਚੰਨ ਲਗਾ ਦਿੱਤੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਿਤੂ ਸੁਖੀਜਾ ਤੇ ਸਵੀਟੀ ਧਵਨ ਨੇ ਦੱਸਿਆ ਕਿ ਅੱਜ ਦੇ ਯੁਵਾ ਪੜ੍ਹਾਈ, ਮੋਬਾਈਲ ਤੇ ਸੋਸ਼ਲ ਮੀਡੀਆ ਤੱਕ ਡੁੱਬੀ ਹੋਈ ਹੈ ਅਤੇ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ। ਇਸ ਲਈ ਸਮੇਂ ਦੀ ਲੋੜ ਹੈ ਕਿ ਅਸੀਂ ਨੂੰ ਪੜ੍ਹੇ ਪੜ੍ਹਾਈ ਦੇ ਨਾਲ ਨਾਲ ਸੱਭਿਆਚਾਰ ਵਿਰਸੇ ਨੂੰ ਆਪਣੇ ਪ੍ਰੋਗਰਾਮ ਵਿੱਚ ਸ਼ਾਮਲ ਕਰਨ ਦੀ ਲੋੜ ਹੈ, ਕਿਉਂਕਿ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਅਤੇ ਆਉਣ ਵਾਲੇ ਇਸ ਤਰ੍ਹਾਂ ਤਿਉਹਾਰ ਮਨਾਉਂਦੇ ਰਹਿਣ ਦੀ ਲੋੜ ਹੈ। ਇਸ ਮੌਕੇ ਤੇ ਗੀਤਾ ਵਰਮਾ, ਲੋਕ ਆਹੂਜਾ, ਰਾਜ ਸਚਦੇਵਾ, ਕਿਰਨਾ, ਗੀਤਾ ਅਰੋੜਾ, ਰਿੰਕੂ ਅਰੋੜਾ, ਮਧੂ ਅਨੰਦਾ, ਰੇਨੂ ਸਚਦੇਵਾ ਅਤੇ ਸੁਗੀਜਾ ਤੇ ਸੋਨੀਆ, ਤਨੀਸ਼ਾ, ਜੋਤੀ, ਸੁਨੀਤਾ, ਜੋਤੀ ਵਰਮਾ, ਪੂਨਮ, ਗੀਤਾ, ਕੰਚਨ, ਮਮਤਾ, ਜਸਵਿੰਦਰ, ਕੁਲਦੀਪ, ਮੀਨੂ, ਪ੍ਰੀਤਾ, ਹਰਪ੍ਰੀਤ ਕੌਰ, ਰਜਿੰਦਰ ਕੌਰ, ਪ੍ਰਭਜੋਤ, ਸੋਨਾਲੀ, ਤਾਨੀਆ, ਸੁਖਪ੍ਰੀਤ, ਪਿੰਕੀ, ਸੋਨੂ, ਸਵੀਨਾ, ਕਿਰਨਾ ਬਾਲਾ, ਨਤੀਸ਼ਾ, ਸੰਦੀਪ ਕੌਰ ਤੇ ਹੋਰ ਵੀ ਮੈਂਬਰ ਮੌਜੂਦ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੋਲੀਆਂ ਪਾ ਕੇ ਉਹਨਾਂ ਵੱਲੋਂ ਪ੍ਰੋਗਰਾਮ ਨੂੰ ਚਾਰ ਚੰਦ ਲਗਾਏ ਜਾ ਰਹੇ ਹਨ ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਿਹਾ।
ਦੇਵੇ ਜੁੱਤੀ ਤੇਰੀ ਮਾਂ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਤੇਰੀ ਮਾਂ ਖੜਕਾਉਣੀ ਆ। ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ।
ਵੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ। ਵੇ ਤੂੰ ਮੁੰਡਾ ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ।
ਦਿਆਂਗੇ, ਕੱਚਾ ਨਹੀਂ ਤੈਨੂੰ ਪੱਕਾ ਦਿਆਂਗੇ, ਕੱਚਾ ਨਹੀਂ ਤੈਨੂੰ ਪੱਕਾ, ਗੋਲ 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 ਗੱਪਾ ਦਿਆਂਗੇ, ਗੋਲ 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 ਗੱਪਾ ਦਿਆਂਗੇ, ਨੱਚ ਘੁੱਗੀਏ ਨੀ ਤੈਨੂੰ ਪੱਪਾ ਦਿਆਂਗੇ, ਨੱਚ ਘੁੱਗੀਏ ਨੀ ਤੈਨੂੰ। ਹੋ ਖਿਚੜੀ ਚ ਵੇ ਲੂਣ ਭੁੱਲ ਗਈ, ਹਾਏ ਮਾਰੀ ਨਾ ਲੂਣ ਭੁੱਲ ਗਈ ਮੈਂ, ਖਿਚੜੀ ਚ ਵੇ ਲੂਣ ਭੁੱਲ ਗਈ, ਹਾਏ ਮਾ ਜੇ ਤੂੰ ਮਾਰਿਆ ਡੰਡਾ ਵੇ, ਮੈਂ ਤੂੰ ਤੈਨੂੰ ਗੰਜਾ ਵੇ ਲੂਣ ਭੁੱਲ ਗਈ, ਹਾਏ ਮਾਰੀ ਨਾ ਲੂਣ ਭੁੱਲ ਗਈ, ਹਾਏ ਖਿਚੜੀ ਚ ਵੇ ਲੂਣ ਭੁੱਲ ਗਈ, ਮੈਂ ਮਾਰੀ ਨਾ ਲੂਣ ਭੁੱਲ ਗਈ।
ਫੀਤਾ ਫੀਤਾ ਫੀਤਾ, ਇਹਨਾਂ ਨੇ ਕੀ ਨੱਚਣਾ, ਇਹਨਾਂ ਨੇ ਦੁੱਧ ਬੱਕਰੀ ਦਾ ਪੀਤਾ। ਇਹਨਾਂ ਨੇ ਕੀ ਨੱਚਣਾ, ਇਹਨਾਂ ਦੁੱਧ ਬੱਕਰੀ ਦਾ ਪੀਤਾ। ਮੈਂ ਜੱਟ ਦੀ, ਮੈਂ ਜੱਟੀ ਪੰਜਾਬ ਦੀ, ਮੈਂ ਜੱਟੀ ਪੰਜਾਬ ਦੀ, ਕਰਦੀ ਆਂ ਪੂਰੀ ਰੀਝ। ਸਾਰਿਆਂ ਨੂੰ ਹੈਪੀ ਤੀਜ, ਹੈਪੀ ਤੀਜ। ਇਹ ਨੱਚਣ ਵਾਲੀਏ ਚੰਦਰੇ ਕੁੜੀਏ, ਨੱਚਣ ਵਾਲੀਏ ਸੁਣਨੀ ਕੁੜੀਏ, ਨੱਚਣ ਵਾਲੀਏ, ਗਿੱਧਾ ਖੂਬ ਰਚਾਈਏ। ਓ ਬੱਲੇ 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 ਬੱਲੇ, ਓ ਬੱਲੇ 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 ਬੱਲੇ। ਸੁਣਨੀ ਕੁੜੀਏ ਨੱਚਣ ਵਾਲੀਏ, ਸੁਣਨੀ ਕੁੜੀਏ ਨੱਚਣ ਵਾਲੀਏ, ਗਿੱਧਾ ਖੂਬ ਰਚਾਈਏ। ਚੰਦਰੇ ਜੱਗ ਦੀਆਂ ਨਜ਼ਰਾਂ ਬੁਰੀਆਂ ਨਜ਼ਰਾਂ ਤੋਂ ਬਚ ਜਾਈਏ। ਚੰਦਰੇ ਜੱਗ ਦੀਆਂ ਨਜ਼ਰਾਂ ਬੁਰੀਆਂ ਨਜ਼ਰਾਂ ਤੋਂ ਬ- ਬਚ ਜਾਈਏ। ਨਾ ਕਿਸੇ ਨੂੰ ਮੰਦੜਾ ਬੋਲੀਏ, ਨਾ ਬੁਰਾ ਅਖਵਾਈਏ। ਮੇਲੇ ਖੁਸ਼ੀਆਂ ਦੇ ਰਲ ਕੇ ਬੋਲੀਆਂ ਪਾਈਏ। ਮੇਲੇ ਖੁਸ਼ੀਆਂ ਦੇ ਰਲ ਕੇ ਬੋਲੀਆਂ ਪਾਈਏ। ਮੇਲੇ ਖੁਸ਼ੀਆਂ ਦੇ ਰਲ ਕੇ ਬੋਲੀਆਂ ਪਾਈਏ। ਬੱਲੇ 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 ਬੱਲੇ, ਸ਼ਾਬਾਸ਼ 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 ਸ਼ਾਬਾਸ਼। ਤੇ ਮੇਰੇ ਕੋਲ ਟੁੱਟੀ ਪਤੀਲੀ, ਮੇਰੇ ਕੋਲ ਟੁੱਟੀ ਪਤੀਲੀ, ਮੇਰੇ ਕੋਲ। ਹਜੇ ਵੀ ਸੁੱਕਣੇ ਲੜਦੀ ਐ, ਹਜੇ ਸੁੱਕਣੇ ਲੜਦੀ ਐ, ਲੜ ਲੜ ਗੱਲਾਂ ਕਰਦੀ ਐ, ਲੜ ਲੜ ਗੱਲਾਂ ਕਰਦੀ ਐ। ਉਸ ਕੰਜਰ ਨਾਲ ਲੜਿਆ ਕਰ, ਉਸ ਕੰਜਰ ਨਾਲ ਲੜਿਆ ਕਰ, ਉਹਦੀ ਦਾੜ੍ਹੀ ਫੜਿਆ ਕਰ, ਉਹਦੀ ਦਾੜ੍ਹੀ ਫੜਿਆ ਕਰ, ਫੜ ਚੋਰੀ ਕਰਿਆ ਕਰ, ਫੜ ਚੋਰੀ ਕਰਿਆ ਕਰ। ਜਿਹਨੇ ਤੈਨੂੰ ਵਿਆਹਿਆ ਸੀ, ਜਿਹਨੇ ਮੈਨੂੰ ਵਿਆਹਿਆ ਸੀ, ਛੱਤੀ ਰੌਲੇ ਪਾਇਆ ਸੀ, ਛੱਤੀ ਰੌਲੇ ਪਾਇਆ ਸੀ। ਛੱਡਿਆ ਨੀ ਟੁੱਟ ਪੈਣੇ ਨੇ ਲੜਾ ਕੇ, ਛੱਡਿਆ ਨੀ ਟੁੱਟ ਪੈਣੇ ਨੇ ਲੜਾ ਕੇ, ਛੱਡਿਆ ਨੀ।
ਜੀ ਆਪਣਾ
ਮੇਰਾ ਨਾਮ ਸੋਨੀਆ ਸ਼ਰਮਾ ਹੈ ਅਤੇ ਅਸੀਂ ਇੱਥੇ ਤੀਜ ਸੈਲੀਬ੍ਰੇਟ ਕਰਨ ਆਏ ਹਾਂ ਅਤੇ ਇੱਥੇ ਬਹੁਤ ਵਧੀਆ ਲੱਗ ਰਿਹਾ ਹੈ। ਸੈਕਿੰਡ ਟਾਈਮ ਇਹਨਾਂ ਨੇ ਤੀਜ ਔਰਗਨਾਈਜ਼ ਕੀਤੀ ਹੈ ਅਤੇ ਬਹੁਤ ਵਧੀਆ ਕਰਿਆ, ਖਾਣ ਪਾਣ ਵੀ ਬਹੁਤ ਵਧੀਆ ਹੈ ਅਤੇ ਸਾਰੇ ਹੀ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ। ਇਹ ਜਿਹੜਾ ਤੀਜ ਦਾ ਫੰਕਸ਼ਨ ਹੈਗਾ, ਇਹ ਸਿਰਫ ਤੀਵੀਆਂ ਤੱਕ ਹੀ ਸੀਮਿਤ ਸੀਗਾ, ਲੇਕਿਨ ਹੁਣ ਇਹ ਸੈਲੀਬ੍ਰੇਟ ਕਰਨ ਨਾਲ ਇਹ ਜਿਹੜੇ ਸਾਡੇ ਨਾਲ ਜਵਾਕ ਆਏ ਨੇ, ਇਹਨਾਂ ਨੂੰ ਵੀ ਇਹਦੇ ਬਾਰੇ ਪਤਾ ਲੱਗਿਆ ਹੈ ਕਿ ਤੀਜ ਕੀ ਹੁੰਦੀ ਹੈ ਅਤੇ ਅਸੀਂ ਵੀ ਇਹਨੂੰ ਬਹੁਤ ਜ਼ਿਆਦਾ ਮਸਤੀ ਦੇ ਨਾਲ, ਯਾਨੀ ਕਿ ਡਾਂਸ ਵਗੈਰਾ ਜੋ ਕੁਝ ਵੀ, ਬੋਲੀਆਂ, ਸਾਰਾ ਕੁਝ ਸਾਨੂੰ ਪਤਾ ਲੱਗ ਰਿਹਾ ਹੈ ਵੀ ਹਾਂ, ਇਹ ਬਹੁਤ ਵਧੀਆ ਹੀ ਹੈ, ਕਿਉਂਕਿ ਅਸੀਂ ਫਸਟ ਟਾਈਮ ਕੀਤਾ ਤਾਂ ਸਾਨੂੰ ਸੈਕਿੰਡ ਟਾਈਮ ਆਉਣ ਦਾ ਇੱਥੇ ਬਹੁਤ ਮਨ ਕਰਿਆ ਵੀ ਅਸੀਂ ਨਹੀਂ ਰੁਕ ਸਕਾਂਗੇ, ਅਸੀਂ ਇੱਥੇ ਜਾਵਾਂਗੇ ਅਤੇ ਹੋਰ ਆਪਣੀ ਫਰੈਂਡਾਂ ਨੂੰ ਵੀ ਥੋੜ੍ਹਾ ਕਿਹਾ ਵੀ ਤੁਸੀਂ ਵੀ ਸਾਡੇ ਨਾਲ ਚੱਲੋ ਅਤੇ ਇਹ ਵੀ ਬਹੁਤ ਇੰਜੋਏ ਕਰ ਰਹੇ ਨੇ।
ਅਸੀਂ ਚਾਹਵਾਂਗੇ ਕਿ ਇੱਥੇ।
ਕਿਵੇਂ ਦੇਖਦੇ ਵੀ ਜਿਹੜਾ ਪਿੰਡ ਜਿਹੜਾ ਪਿੰਡਾਂ ਤੱਕ ਸਿਰਫ ਕਲਚਰ ਸੀ, ਅੱਜ ਸ਼ਹਿਰਾਂ ਵਾਲਿਆਂ ਨੇ ਵੀ ਅਪਣਾਉਣਾ ਸ਼ੁਰੂ ਕਰ ਦਿੱਤਾ, ਕਿਵੇਂ?
ਹਾਂਜੀ, ਇਹ ਸ਼ਹਿਰਾਂ ਵਾਲਿਆਂ ਨੇ ਵੀ ਅਪਣਾਉਣਾ ਸ਼ੁਰੂ ਵੀ ਕਰਤਾ ਅਤੇ ਇਹਦੇ ਬਾਰੇ ਪਤਾ ਵੀ ਲੱਗ ਗਿਆ ਵੀ ਇਹ ਕੀ ਹੈ ਅਤੇ ਪੰਜਾਬੀਆਂ ਦਾ ਤਾਂ ਵੈਸੇ ਵੀ ਵਿਰਸਾ ਬਹੁਤ ਫੇਮਸ ਹੈ, ਲੇਕਿਨ ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ।
ਕੀ ਨਾਮ ਹੈ?
ਮੇਰਾ ਨਾਮ ਤਨੀਸ਼ਾ ਹੈ।
ਅੱਜ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕੀ ਦੇਖਦੇ ਹੋ?
ਮੈਨੂੰ ਇਹ ਤਿਉਹਾਰ ਬਹੁਤ ਅੱਛਾ ਲੱਗਿਆ। ਇਹਨਾਂ ਨੇ ਪਹਿਲੀ ਵਾਰ ਬਣਾਇਆ ਸੀ ਤਾਂ ਵੀ ਬਹੁਤ ਅੱਛਾ ਸੀ, ਹੁਣ ਬਣਾਇਆ ਤਾਂ ਵੀ ਬਹੁਤ ਅੱਛਾ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਬਣਾਉਣ, ਅਸੀਂ ਇਹਨਾਂ ਨਾਲ ਹਰ ਸਾਲ ਆਉਂਦੇ ਰਹੀਏ। Thank
ਹਾਂ, ਕਿਵੇਂ ਦੇਖਦੇ ਹੋ ਜਿਹੜਾ ਪੰਜਾਬ ਦੇ ਵਿੱਚ ਸਿਰਫ ਇਹ ਪੰਜਾਬੀ ਹੋ ਗਏ, ਪਿੰਡਾਂ ਤੱਕ ਸੀਮਿਤ ਹੈ, ਪਰ ਸ਼ਹਿਰਾਂ ਵਾਲਿਆਂ ਨੇ ਵੀ ਹੁਣ ਬਹੁਤ ਧੂਮਧਾਮ ਨਾਲ ਮਨਾਉਣਾ ਸ਼ੁਰੂ ਕਰ ਦਿੱਤਾ ਹੈ, ਸਕੂਲਾਂ 'ਚ ਵੀ, ਕਾਲਜਾਂ 'ਚ ਵੀ, ਪਰ ਅੱਜ ਤੁਸੀਂ ਇੱਥੇ ਇੰਨੀ ਕਲਾਸ 'ਚ ਮਨਾ ਰਹੇ ਹੋ, ਕਿਵੇਂ ਵੇਖਦੇ ਹੋ?
ਹੁਣ ਤੁਸੀਂ ਕਰੋ।
ਹਾਂਜੀ, ਕੀ ਕਹੋਗੇ ਇਸ ਮੌਕੇ ਜਿਹੜਾ ਪੁਰਾਣਾ ਸੱਭਿਆਚਾਰ?
ਅਸੀਂ ਚਾਹੁੰਦੇ ਹਾਂ ਕਿ ਇਹ ਤਿਉਹਾਰ ਬਾਰ-ਬਾਰ ਮਨਾਈਏ ਅਤੇ ਇਹ ਮੈਂ ਕਨਫਿਊਜ਼।
ਮੇਰਾ ਨਾਮ ਰੀਤੂ ਸੁਖੀਜਾ ਜੀ ਅਤੇ ਮੈਂ ਅਸ- ਅਸੀਂ ਸਾਨੂੰ ਤੀਆਂ ਦਾ ਤਿਉਹਾਰ ਅਸੀਂ ਬਹੁਤ ਉਤਸ਼ਾਹ ਨਾਲ ਮਨਾ ਰਹੇ ਹਾਂ।
ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕਿਵੇਂ
ਸਾਰੇ ਸਾਡੇ ਨਾਲ, ਸਾਡੇ ਫਰੈਂਡ ਸਰਕਲ ਹੈ, ਸਾਰਾ ਜੁੜਿਆ ਹੋਇਆ। ਸਭ ਆਪਣੇ ਬੱਚਿਆਂ ਨੂੰ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ ਵੀ ਕਿਸ ਤਰ੍ਹਾਂ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਕੀ ਤੀਆਂ ਕੀ ਚੀਜ਼ ਹੁੰਦੀਆਂ ਨੇ। ਅੱਗੇ ਵਾਸਤੇ ਵੀ ਉਹਨਾਂ ਨੂੰ ਆਪਣੇ ਕਲਚਰ ਨਾਲ ਜੋੜਿਆ ਜਾਵੇ, ਸੱਭਿਆਚਾਰ ਨਾਲ ਉਹਨਾਂ ਦਾ ਪਤਾ ਲੱਗੇ ਵੀ ਇਹ ਕਿਸ ਤਰ੍ਹਾਂ ਬੱਚੇ ਵੱਡੇ ਮਨਾਉਂਦੇ ਸੀ। ਪਿੰਡਾਂ ਤੋਂ ਹੁਣ ਸ਼ਹਿਰਾਂ ਤੱਕ ਵੀ ਇਹ ਫੈਲ ਚੁੱਕਿਆ, ਬਹੁਤ ਅੱਛੀ ਤਰ੍ਹਾਂ ਮਨਾ ਰਹੇ ਨੇ ਅੱਜ ਕੱਲ੍ਹ। Thank you.
ਅਸੀਂ ਦੇਖਦੇ ਹਾਂ ਵੀ ਜਿਹੜਾ ਤੀਆਂ ਦਾ ਤਿਉਹਾਰ ਹੈ, ਜਦੋਂ ਲੇਡੀਜ਼ ਦੇ ਸ਼ੌਂਕ ਪੂਰਾ ਹੁੰਦਾ ਤਾਂ ਉਹਨਾਂ ਦਾ ਟੈਨਸ਼ਨਾਂ ਖਤਮ ਹੋ ਜਾਂਦੀਆਂ ਨੇ, ਤਕਰੀਬਨ ਘਰਾਂ ਦੀ ਟੈਨਸ਼ਨਾਂ ਦੇ ਕੰਮ ਚੱਲਦੇ ਰਹਿੰਦੇ, ਕਿਵੇਂ ਦੇਖਦੇ?
ਹਾਂ। ਇਹ ਬਿਲਕੁਲ ਸਹੀ ਹੈ ਜੀ। ਅਸੀਂ ਨੱਚ ਟੱਪ ਕੇ ਆਪਣੇ ਆਪ ਨੂੰ ਰਿਲੈਕਸ ਕਰਦੇ ਹਾਂ। ਸਾਨੂੰ ਆਪਣੇ ਘਰ ਦੀ ਟੈਨਸ਼ਨ ਇੱਥੇ ਬਿਲਕੁਲ ਭੁੱਲੇ ਹੋਏ ਹਾਂ। ਸਾਨੂੰ ਅਸੀਂ ਚ ਤਿੰਨ ਚਾਰ ਵਜੇ ਇੱਥੇ ਖੜ੍ਹੇ ਹੋਏ ਹਾਂ, ਸਾਨੂੰ ਘਰ ਦੀ ਬਿਲਕੁਲ ਯਾਦ ਨਹੀਂ ਹੈਗੀ। ਅਸੀਂ ਕਿਸ ਤਰ੍ਹਾਂ ਮਤਲਬ ਸਾਡੇ ਦਿਮਾਗ 'ਤੇ ਹੁਣ ਕੋਈ ਟੈਨਸ਼ਨ ਨਹੀਂ ਹੈ ਇਸ ਟਾਈਮ। ਘਰ ਜਾ ਕੇ ਸਾਨੂੰ ਫੇਰ ਉਹੀ ਸਭ ਅੱਜ ਕੱਲ੍ਹ ਟੈਨਸ਼ਨਾਂ 'ਚ ਭਰਿਆ ਹੋਇਆ, ਇਹਦੇ ਨਾਲ ਥੋੜ੍ਹਾ ਜਿਹਾ ਬੰਦਾ ਇੰਜੋਏ ਹੋ ਜਾਂਦਾ।
ਹਾਂ, ਨੈਕਸਟ ਟਾਈਮ ਫਿਰ ਕਹੋਗੇ ਵੀ ਐਸਾ ਪ੍ਰੋਗਰਾਮ ਹੁੰਦਾ ਹੈ?
ਹਾਂਜੀ ਹਾਂਜੀ, ਅਸੀਂ ਆਪਣੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੀ ਛੋਟੀ ਭੈਣ ਸਵੀਟੀ ਹੈ, ਅਸੀਂ ਦੋਨਾਂ ਨੇ ਔਰਗਨਾਈਜ਼ ਕੀਤਾ, ਪਰ ਅੱਗੇ ਵਾਸਤੇ ਸਾਨੂੰ ਸਾਰਿਆਂ ਦੀ ਸਪੋਰਟ ਮਿਲ ਰਹੀ ਹੈ। ਅੱਗੇ ਵੀ ਸਾਨੂੰ ਕਹਿ ਰਹੇ ਨੇ ਵੀ ਤੁਸੀਂ ਹਰ ਸਾਲ ਕਰੋ ਇਸ ਤਰ੍ਹਾਂ ਦੇ।
ਬਾਜ ਨਾ ਪਿੱਪਲ ਸਹਿੰਦੇ, ਥੜਿਆਂ ਬਾਝ ਨਾ ਪਿੱਪਲ ਸਹਿੰਦੇ, ਨਾ ਬੰਗਾਂ ਬਾਝ ਕਲਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ। ਬੱਲੇ ਬੱਲੇ।
ਹਾਂਜੀ, ਕੀ ਨਾਮ ਹੈ?
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ। ਨੀ ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰ, ਨੀ ਸੱਸੇ ਕੰਜਰੀਏ ਮੈਂ।
ਹੋਰ ਕੋਈ, ਹੋਰ ਕੋਈ।
ਸਾਕਲ ਖਾਂਦੀ ਸਾਗ ਸਰੋਂ ਦਾ, ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ ਖਾਂਦੀ? ਨੀ ਗਿੱਜ ਗਈ, ਨੀ ਗਿੱਜ ਗਈ ਪੀਜੇ ਤੇ, ਮੋਟੀ ਹੁੰਦੀ ਜਾਂਦੀ। ਨੀ ਗਿੱਜ ਗਈ ਪੀਜੇ ਤੇ, ਮੋਟੀ ਹੁੰਦੀ ਜਾਂਦੀ।
ਮੇਘਲਾ ਸਾਉਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜੋਰੋ ਜੋਰ, ਨੀ ਦਿਨ ਤੀਆਂ ਦੇ ਆਏ ਪੀਂਘਾਂ ਲੈਣ ਹੁਲਾਰੇ।